ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਨੂੰ ਕੱਲ ਵੀ ਇੱਥੇ ਇਹ ਵੀਡੀਓ ਦਿਖਾਈ ਸੀ ਨਹਿਰ ਹੁੰਦੀ ਕਿ ਜਿੱਥੇ ਵਿੰਧੋ ਪੈਟਰੋਲ ਪੰਪਰ ਦੇ ਕੋਲ ਦੇ ਜਾ ਕੇ ਟੁੱਟ ਗਈ ਸੀ ਨਹਿਰ ਤੇ ਨਹਿਰ ਮਿਕਮ ਨੇ ਤੇ ਪਿੰਡ ਨੇ ਹੰਬੜਾ ਮਾਰਿਆ ਤੇ ਨਹੀਂ ਮੌਕਾ ਸਾਹਮਣੇ ਹੈ ਜੇ ਨਾ ਇੱਕ ਦੂਜਿਆਂ ਨੂੰ ਦੇਖਦੇ ਰਹਿੰਦੇ ਤਾਂ ਫਿਰ ਔਖਾ ਵੀ ਹੋ ਜਾਣਾ ਸੀਗਾ ਕਿ ਆਓ ਤੁਹਾਨੂੰ ਮੈਂ ਇਹਨਾਂ ਦੀਆਂ ਲਾਈਵ ਵਿੱਚ ਤਸਵੀਰਾਂ ਵੀ ਦਿਖਾਦਾ ਵਾਂ ਹੇ ਪੰਜਾਬੀ ਕੋਈ ਨਾ ਕੋਈ ਢੰਗ ਟੋੜ ਲੈਂਦੇ ਉਹ ਬਾਬਾ ਉੱਤੋਂ ਬੂਰੇ ਰੁੜੀ ਜਾਂਦਾ ਉਹ ਥੱਲੇ ਜਵਾਨ ਸੰਭੀ ਜਾਂਦੇ ਆ ਇਹਦੀ ਦ੍ਰਿਸ਼ੀ ਬਣਾ ਰਿਹਾ ਆ ਆ ਮਿੱਟੀ ਦੇ ਬੂਰੇ ਭਰੇ ਪਾਏ ਆ ਮੈਂ ਹੁਣ ਬੇਸ ਤੋਂ ਦੋ ਬਨੈਰ ਦੇ ਵਿਚਕਾਰ ਆ ਗਿਆ ਹਾਂ ਜਿੱਥੇ ਲੀਵਰ ਕੰਮ ਕਰ ਰਹੀ ਆ ਇਹਨੂੰ ਪੰਜਾਬੀ ਚ ਕਹਿੰਦੇ ਕਾ ਦ੍ਰਿਸ਼ੀ ਕਰ ਲਈ ਆ ਆ ਬੂਰੇ ਨਾਲੋਂ ਨਾਲ ਲੱਗ ਰਹੇ ਆ ਨੌਜਵਾਨ ਕਿ ਇੱਥੇ ਫੇਰ ਖਤਰਾ ਨਹੀਂ ਕੋਈ ਦਿੰਦਾ ਇਹਨਾਂ ਨੇ ਇੱਦਾਂ ਨਾਲ ਲਾंदे ਲਾंदे ਆ ਦੇਖੋ ਕੁਝ ਜਰਾ ਮੈਂ ਜੇ ਬਣ ਗਿਆ ਇੱਥੇ ਕੋਈ ਖਜ਼ਾ ਕੋਈ 100 ਫੁੱਟ ਤੋਂ ਉੱਤੇ ਹੀ ਆ 100 ਫੁੱਟ ਦੇ ਕਰੀਬ ਇਹ ਲੈ ਲੋ ਇੰਨੀਆਂ ਬੋਰੀਆਂ ਲਾਣੀ ਸ਼ੁਰੂ ਕਰ ਦਿੱਤੇ ਆ ਲਿਆ ਮੇਰਾ ਭਰਾ ਲਿਆ ਚਲੋ ਦੇਖਿਆ ਜੀ ਤੁਸੀਂ ਉਹ ਲੇਬਰ ਜਿਹੜੀ ਉੱਪਰ ਵੀ ਤੁਸੀਂ ਦੇਖ ਰਹੇ ਆ ਉਹ ਬੋਰੀਆਂ ਬੀਬੀਆਂ ਪਰ ਪਰ ਕੇ ਸੁੱਟੀ ਜਾਂਦੀਆਂ ਨਹਿਰ ਦੇ ਵਿੱਚ ਦੋ ਮੰਨਦੇ ਸੁੱਟੀ ਜਾਂਦੇ ਬਾਕੀ ਉਹ ਜਿਹੜੀ ਲੇਡੀਜ਼ ਲੇਬਰ ਆ ਉਹ ਆਪਣਾ ਕੰਮ ਕਰ ਰੋੜ ਤੋਂ ਨੇ ਇਹ ਵਿਸ਼ ਦਵਾ ਬਾਂਹਰ ਬਿੰਜੋ ਨੇੜੇ પેટ્રોલ ਪੰਪ ਆ ਤੁਸੀਂ ਦੇਖ ਰਹੇ ਹੋ ਇਹ ਸਸਾ ਦੇ ਚੱਲ ਰਿਹਾ ਕੰਮ ਆ ਜਿੱਥੇ ਮੈਂ ਖੜਾ ਇਹ ਸੜਕ ਇੱਕੋਂ ਲਗਭਗ 8-9 ਫੁੱਟ ਕੀ ਆ ਆਹ ਟ੍ਰੈਫਿਕ ਤੁਸੀਂ ਦੇਖੀ ਜਿੰਨੇ ਟ੍ਰੈਕ ਨਾ ਹੁਆ ਇਹ ਤੁਹਾਡੇ ਵਾਲਾ ਪਾਸਾ ਜਿੱਧਰੋਂ ਪਾਣੀ ਨੇ ਮਾਰ ਕੀਤੀ ਆ ਹੁਣ ਇਹ ਨਹੀਂ ਬੰਨ ਰਾਇਆ ਫੇ ਦੇਖਦੇ ਆ ਕਿ ਬੋਰੇ ਲਾਉਂਦੇ ਆ ਕਿ ਨਹੀਂ ਲਾਉਂਦੇ ਆ ਆ ਉੱਚੀ ਤਾਂ ਕਾਫੀ ਕਰਦੇ ਬਰਾਬਰ ਜੇ ਹੋ ਜਾਣੀਆਂ ਪਰ ਹੁਣ ਇਹਦੇ ਉੱਤੇ ਬਸੇ ਚੱਲਦੀ ਜੇ ਮਿੱਟੀ ਕਾਮਯਾਬ ਤਾਂ ਹੋਣੀ ਆ ਇਹਦੇ ਵਿੱਚ ਆ ਪੱਟਾ ਤੁਸੀਂ ਆਪੇ ਦੇਖ ਸਕਦੇ ਆ ਇਹਦੇ ਵਿੱਚ ਦੁਬੱਟਾ ਵਾ ਬੱਟਾ ਕਰਕੇ ਇਹ ਜਲਦੀ ਖੁਰਦੀ ਨਹੀਂ ਹੈਗੀ ਇਹ ਮੁਲਾਜ਼ਮ ਵੀ ਖੜ ਗਿਆ ਕੋਈ ਸੀਨੀਅਰ ਨਹੀਂ ਇੱਥੇ ਐਸਟੀ ਨਹੀਂ ਆਉਂਦਾ ਕੋਈ ਅੱਗੇ ਦੇਖੇ ਸਟੇਟ ਕਰਨਾ ਫੋਟ ਆਪਣਾ ਕੁਲਵੰਤ ਸਿੰਘ ਸਿੱਧੂ ਕੋਸ ਤੋਂ